ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ Goraya Sikandar Singh ji ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। 1ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ 5 ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਦੇ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ ਕੁਛ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ Goraya ਤੋਂ ਐਕਟਿਵਾ ਚੋਰੀ ਕੀਤੀ ਸੀ। ਜਿਹੜੇ ਬਾਕੀ 5 ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਲੂਮ ਆ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਅਰੈਸਟ ਕਰਾਂਗੇ।
ਕਿੱਥੇ ਦਾ ਜੀ?
ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ, ਮਾਧੋਪੁਰ ਪਿੰਡ।
ਠੀਕ ਹੈ। ਕੀ ਕਾਰਵਾਈ?
ਹਾਂਜੀ, ਕਾਰਵਾਈ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਤੇ ਅਰੈਸਟ ਪਾਈ ਆ।
ਕਾਰਵਾਈ
ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਦੇ ਹੈਗੇ ਕੋਈ ਮਾਮਲੇ ਵਗੈਰਾ ਦਰਜ ਕੋਈ ਕ੍ਰਿਮੀਨਲ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ ਉਹਦਾ ਵੀ ਜਿਹੜਾ ਉਹ ਆ ਜਾਏਗਾ, ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ ਉਹਨਾਂ ਦਾ ਫਿਰ ਅਸੀਂ ਬਰੀਫ ਕਰਦੇ ਹਾਂ।
ਠੀਕ ਹੈ।